ਬੁੱਝ ਗਈ?
ਕੀ ਮਤਲਬ?
ਗੱਲ ਕਰਨੀ ਆ ਤੇਰੇ ਨਾਲ ਇੱਕ ਜ਼ਰੂਰੀ।
ਕਰੋ।
ਮਾੜੀ ਮੋਟੀ ਕੋਈ ਮੇਰੇ ਨਾਲ ਵੀ ਸਲਾਹ ਕਰ ਲਿਆ ਕਰ, ਮੈਂ ਤੇਰਾ ਬੰਦਾ ਹਾਂ।
ਕਾਹਦੀ ਸਲਾਹ? ਕੀ ਬੁਝਾਰਤਾਂ ਜੀਆਂ ਪਾਈ ਜਾਂਦੇ ਹੋ? ਕੀ ਗੱਲ ਕੀ ਹੋਈ ਹੈ?
ਇੱਕ ਪਾਸੇ ਤਾਂ ਉਹਨੂੰ ਭੰਡਦੀ ਫਿਰਦੀ ਆ।
ਕਿਹਨੂੰ ਭੰਡਦੀ ਫਿਰਦੀ ਆ? ਕਿਹਦੀਆਂ ਗੱਲਾਂ ਕਰੀ ਜਾਂਦੇ ਹੋ? ਦੀਵਾਲੀ ਦੀ ਰਾਤ ਆ, ਤੁਸੀਂ ਰੌਲਾ ਪਾਈ ਜਾਂਦੇ ਹੋ ਇੱਥੇ।
ਇੱਕ ਪਾਸੇ ਤਾਂ ਉਹਨੂੰ ਭੰਡਦੀ ਫਿਰਦੀ ਆ, ਦੂਜੇ ਪਾਸੇ ਉਤਾਵਲੀ ਹੋਈ ਪਈ ਆ ਵੀ ਉਹਨੂੰ ਲੈ ਕੇ ਆਈਏ। ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਕਰਦੀ ਕੀ ਫਿਰਦੀ ਆ।
ਅੱਛਾ, ਤੈਨੂੰ ਉਹਦੀ ਫਿਕਰ ਆ?
ਹੂੰ।
ਨਹੀਂ ਤੇ ਉਹ ਚ ਮਾੜੀ ਕੀ ਗੱਲ ਹੈਗੀ?
ਚੰਗੀ ਕੀ ਗੱਲ ਹੈਗੀ, ਮੈਨੂੰ ਇਹ ਵੀ ਦੱਸ ਦੇਂਗੀ?
ਨਹੀਂ, ਉਹ ਮੇਰੀ ਭੈਣ ਆ, ਜੇ ਮੈਂ ਉਹਨੂੰ ਲੈ ਆਉਂਗੀ ਤਾਂ ਇਹ 'ਚ ਤੁਹਾਨੂੰ ਕੀ ਪ੍ਰੋਬਲਮ ਹੁੰਦੀ ਹੈਗੀ?
ਤੇਰੀ ਭੈਣ ਆ ਤੇ ਮੇਰੀ ਵੀ ਕੁਛ ਲੱਗਦੀ, ਮੈਂ ਵੀ ਪਰਿਵਾਰ ਦਾ ਮੈਂਬਰ ਆ, ਕੋਈ ਬੇਗਾਨਾ ਨਹੀਂ ਹੈਗਾ।
ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਹੋ? ਆ ਤੇ ਦੀਵਾਲੀ ਦੀ ਰਾਤ ਤੇ, ਤਿਉਹਾਰ ਦੀ ਰਾਤ ਤੇ ਤੁਸੀਂ ਅੱਜ ਕਲੇਸ਼ ਪਾਉਣਾ ਗਾ? ਸੁਬਾਹ ਦੇਖੀ ਜਾਊ ਜਿਹੜਾ ਕੁਝ ਹੋਣਾ ਹੋਊਗਾ।
ਜਿਹੜੀਆਂ ਤੂੰ ਚਾਲਾਂ ਖੇਡਦੀ ਫਿਰਦੀ ਆ ਨਾ, ਇੱਕ ਦਿਨ ਪਛਤਾਏਂਗੀ, ਯਾਦ ਰੱਖੀ ਮੇਰੀ ਗੱਲ।
ਮੈਨੂੰ ਜ਼ਿਆਦਾ ਸਮਝਾਉਣ ਦੀ ਨਾ ਲੋੜ ਨਹੀਂ, ਉਹ ਭੈਣ ਮੇਰੀ ਹੈ, ਮੈਨੂੰ ਪਤਾ ਮੈਂ ਕੀ ਕਰਨਾ ਤੇ ਕਿਵੇਂ ਕਰਨਾ, ਕਦੋਂ ਕਰਨਾ, ਕਿੱਥੇ ਕਰਨਾ, ਇਹ ਸਭ ਗੱਲਾਂ ਦਾ ਮੈਨੂੰ ਪਤਾ ਹੈਗਾ।
ਸ਼ਾਬਾਸ਼ ਏ ਤੇਰੇ, ਆਪਦੀ ਭੈਣ ਦਾ ਘਰ ਚੰਗੀ ਤਰ੍ਹਾਂ ਹੀ ਉਜਾੜੀ, ਕੋਈ ਕਮੀ ਨਾ ਰਹਿ ਜੇ।
ਮੈਂ ਉਜਾੜ ਨਹੀਂ ਰਹੀ, ਕੱਲ ਨੂੰ ਲੈ ਕੇ ਆ ਰਹੇ ਆ ਆਪਾਂ ਨੂੰ। ਬਾਈ ਜੀ ਨਾਲ ਗੱਲ ਹੋਈ ਆ ਨਾ ਅੱਜ ਦਿਨੇ, ਕੀ ਗੱਲ ਹੋਈ ਆ ਵੀ ਲੈ ਕੇ ਆਉਣਾ ਉਹਨੂੰ। ਤੁਹਾਨੂੰ ਲੈ ਕੇ ਆਉਣ ਤੇ ਹੀ ਪ੍ਰੋਬਲਮ ਹੈਗੀ?
ਕੀ ਪਤਾ ਇਹਦੇ 'ਚ ਵੀ ਤੇਰੀ ਕੋਈ ਚਾਲ ਹੋਊਗੀ। ਮੈਂ ਵੀ ਕਿਹਾ ਐਡੀ ਛੇਤੀ ਮਿੱਠੀ ਕਿਵੇਂ ਹੋਈ ਫਿਰਦੀ ਆ।
ਕੋਈ ਨਹੀਂ, ਭੈਣਾਂ 'ਚ 100 ਪ੍ਰੋਬਲਮ ਹੋ ਜਾਂਦੀਆਂ ਨੇ, ਕਦੇ ਤਾਂ ਇਕੱਠੀਆਂ ਹੁੰਦੀਆਂ ਹੀ ਆ। ਤੁਹਾਨੂੰ ਇਹ 'ਚ ਕੀ ਟੈਨਸ਼ਨ ਆ? ਮੈਨੂੰ ਤਾਂ ਹੁਣ ਤੱਕ ਇਹ ਨਹੀਂ ਤੁਹਾਡੀ ਸਮਝ ਲੱਗੀ ਹੈਗੀ। ਤੁਸੀਂ ਸਵੇਰ ਨਾਲ ਜਾਣਾ ਹੋਇਆ ਤਾਂ ਜਾਇਓ, ਨਹੀਂ ਜਾਣਾ ਹੋਇਆ ਨਾ ਜਾਇਓ, ਅਸੀਂ ਇਕੱਲੇ ਹੀ ਚਲੇ ਜਾਵਾਂਗੇ, ਮੈਂ ਤੇ ਬਾਈ ਜੀ।
ਕੱਲੀ ਨੂੰ ਨਹੀਂ ਮੈਂ ਜਾਣ ਦਿੰਦਾ, ਤੇਰਾ ਕੀ ਪਤਾ ਕੀ ਚੰਦ ਚੜਾ ਦੇ।
ਨਾਲੇ ਯਕੀਨ ਵੀ ਨਹੀਂ ਹੈਗਾ ਮੇਰੇ ਤੇ।
ਬਿਲਕੁਲ ਨਹੀਂ ਹੈਗਾ ਯਕੀਨ ਹੁਣ ਤਾਂ।
ਆਹੋ ਠੀਕ ਆ, ਮੇਰੀ ਦੀਵਾਲੀ ਖਰਾਬ ਕਰਨੀ ਸੀ ਕਰਤੀ।
ਲੈ ਨੀ ਕਿੰਦਰੇ, ਇੱਥੋਂ ਤੱਕ ਤਾਂ ਤੂੰ ਗੱਲ ਲੈ ਆਈ ਖਿੱਚ ਧੂਹ ਕੇ, ਪਰ ਬਾਜੀ ਹਜੇ ਲੰਮੀ ਚੱਲਣੀ ਐ, ਤੈਨੂੰ ਹੋਰ ਪੱਤੇ ਸਿੱਟਣੇ ਪੈਣਗੇ, ਗੱਲ ਵੱਡੀ ਬਣਾਉਣੀ ਪੈਣੀ ਐ।
ਹਾਂ ਕਿੰਦਰ। ਹਾਂ ਨਿੰਦਰ, ਕਿਵੇਂ ਠੀਕ ਆ?
ਠੀਕ ਆ, ਤੂੰ ਦੱਸ।
ਠੀਕ ਆ। ਤੇ ਉਹ ਤੈਨੂੰ ਖੁਸ਼ਖਬਰੀ ਦੇਣੀ ਸੀਗੀ ਇੱਕ।
ਖੁਸ਼ਖਬਰੀ? ਕਿਹੜੀ ਖੁਸ਼ਖਬਰੀ?
ਬਾਈ ਜੀ ਨਾ ਤੈਨੂੰ ਆਪ ਮਿਲਣ ਆ ਰਹੇ ਆ। ਆਹਾ ਕਿਹੜੇ ਵੱਜਦੇ ਆ ਉਹ ਜੈਕਸ ਕੈਫੇ ਵਾਲਿਆਂ ਦੇ ਕਿਸੇ ਦੇ। ਉਹ ਕਹਿੰਦੇ ਸੀ ਭਾਬੀ ਤੂੰ ਫੋਨ ਕਰਦੀ, ਨਿੰਦਰ ਆ ਜੇ ਕੱਲ ਨੂੰ 10 ਕੁ ਵਜੇ ਮਿਲਣ ਵਾਸਤੇ ਉੱਥੇ।
ਮੈਨੂੰ?
ਕੈਫੇ ਤੇ ਆ ਰਹੇ ਆ ਤੇ ਘਰੇ ਕਿਉਂ ਨਹੀਂ ਆ ਰਹੇ ਉਹ?
ਲੈ ਘਰੇ ਤੈਨੂੰ ਪਤਾ ਤਾਂ ਹੈਗਾ ਆਪਣੇ ਬੇਬੇ ਹੋਰਾਂ ਦਾ ਸੁਭਾਅ ਕਿਹੋ ਜਿਹਾ ਗਾ, ਉਹਨਾਂ ਨੇ ਹੋਰ ਹੀ ਗੱਲਾਂ ਦੀਆਂ ਗੱਲਾਂ ਬਣਾ ਦੇਣੀਆਂ ਵੀ ਕਿਉਂ ਆਏ ਤੁਸੀਂ, ਕਿਉਂ ਆਏ ਕੀਤਾ। ਤੇ ਤੁਸੀਂ ਦੋਨੇ ਜੀ ਬਹਿ ਕੇ ਆਰਾਮ ਨਾਲ ਗੱਲ ਕਰ ਲਿਓ।
ਚਲ ਠੀਕ ਹੈ, ਕਦੋਂ ਆਉਣਾ ਉਹਨਾਂ ਨੇ?
10 ਕੁ ਵਜੇ ਆ ਜੀ ਤੂੰ ਵੀ, 10 ਕੁ ਵਜੇ ਉਹ ਆਊਗਾ।
ਚੱਲ ਠੀਕ ਹੈ।
ਪਤੰਦਰਾ ਇੰਨਾ ਟਾਈਮ ਲਾਈ ਜਾਂਦਾ ਜਿਵੇਂ ਤੇਰਾ ਅੱਜ ਹੀ ਵਿਆਹ ਹੁੰਦਾ ਹੈ।
ਚੱਲ ਚੱਲ, ਭਾਬੀ ਨੂੰ ਕੱਢ ਬਾਹਰ, ਮੈਂ ਤਾਂ ਤਿਆਰ ਆ।
ਓਏ ਆ ਜਾ ਯਾਰ ਤੂੰ ਹੁਣ ਤੂੰ ਇੰਨਾ ਟਾਈਮ ਲਾਈ ਜਾਂਦੀ, ਪਹਿਲਾਂ ਤੂੰ ਅੱਗ ਮਚਾਈ ਸੀ।
ਚਲੋ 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 ਹੁਣ ਆਪ ਤਾਂ ਆਪ ਹੀ ਤਾਂ ਤੁਰਦੇ ਨਹੀਂ ਹੈਗੇ।
ਚੱਲ ਬਾਈ ਚੱਲੀਏ ਯਾਰ।
ਬਾਈ ਨੂੰ ਕਿਦਾਂ ਗੱਡੀ ਸਟਾਰਟ ਕਰਨਗੇ। ਬਾਈ ਜੀ ਅੱਜ ਨਿੰਦਰ ਦੇ ਆਉਣ ਦੀ ਖੁਸ਼ੀ 'ਚ ਨਾ ਮੈਂ ਤੁਹਾਡੇ ਹੱਥੋਂ ਪੀਜ਼ਾ ਖਾਣਾ।
ਹਾਂ ਭਾਬੀ। ਤੇ ਪੀਜ਼ਾ ਆਪਾਂ ਭਾਬੀ ਮੁੜਦੇ ਵੀ ਖਾ ਲੈਂਦੇ, ਨਾਲੇ ਨਿੰਦਰ ਖਾ ਲੈਂਦੀ ਨਾਲ।
ਲੈ ਬਾਈ ਤੁਹਾਨੂੰ ਪਤਾ ਤਾਂ ਹੈਗਾ ਚੰਗਾ ਭਲਾ ਵੀ ਨਿੰਦਰ ਭੈਣ ਨੂੰ ਤਾਂ ਗੁਲਾਬ ਜਾਮਣਾ ਪਸੰਦ ਆ ਤੇ ਮੈਨੂੰ ਪੀਜ਼ਾ।
ਅੱਛਾ ਅੱਛਾ, ਚੱਲ ਠੀਕ ਆ, ਕੋਈ ਨਹੀਂ, ਖਵਾ ਦਿੰਨੇ ਆ।
ਖਵਾਓ ਫਿਰ ਅੱਜ।
ਲੈ ਤੇਰੀ ਕਿਸਮਤ ਤੇਜ਼ ਆ, ਆ ਵੇਖ ਰੈਸਟੋਰੈਂਟ ਆ ਗਿਆ ਆ ਜੈਕਸ ਵਾਲਿਆਂ ਦਾ, ਇਹਨਾਂ ਦਾ ਪੀਜ਼ਾ ਬਹੁਤ ਵਧੀਆ ਹੁੰਦਾ।
ਹਾਂ
ਚੱਲ ਆਪਾਂ ਖਾ।
ਠੀਕ ਹੈ ਭਾਜੀ, ਰੋਕੋ ਫਿਰ ਗੱਡੀ।
ਠੀਕ ਹੈ।
ਹਾਂਜੀ ਹਾਂਜੀ। ਓਏ ਨਰਿੰਦਰ,
ਜੀਵਨ।
ਹੋਰ ਠੀਕ ਹੋ?
ਠੀਕ ਹੈ, ਹੋਰ ਇੱਥੇ ਕਿਵੇਂ?
ਇੱਥੇ ਬਸ ਵੈਸੇ ਹੀ ਆਇਆ ਸੀਗਾ ਮੈਂ। ਤੁਸੀਂ ਦੱਸੋ, ਤੁਸੀਂ ਕਿਵੇਂ?
ਹੋਰ ਬਸ ਠੀਕ ਹੈ, ਕੁਛ ਨਹੀਂ।
ਅੱਛਾ, ਕੋਈ ਕੁਝ ਖਾਣ ਲਈ ਆਰਡਰ ਕੀਤਾ?
ਨਹੀਂ ਨਹੀਂ ਨਹੀਂ, ਬਸ ਬਸ ਕੁਛ ਨਹੀਂ।
ਉਹ ਨਹੀਂ ਯਾਰ, ਕਿਉਂ? ਆਜੋ ਕੁਝ ਖਾਣੇ ਆਪਾਂ।
ਨਹੀਂ, ਕੋਈ ਨਹੀਂ।
ਤੇਰਾ ਮੂੰਹ ਇੰਨਾ ਉਦਾਸ ਕਿਉਂ ਆ?
ਨਹੀਂ, ਕੁਛ ਨਹੀਂ।
ਉਹ ਯਾਰ ਤੂੰ ਇੰਨੀ ਖੁਸ਼ ਰਹਿੰਦੀ ਸੀ, ਤੈਨੂੰ ਹੋਇਆ ਕੀ ਹੈ ਤੈਨੂੰ?
ਕੁਛ ਵੀ ਨਹੀਂ, ਕੁਛ।
ਉਹ ਚੱਲ, ਉਹ ਚੱਲ ਆਓ ਯਾਰ।
ਜੀਵਨ, ਨਹੀਂ, ਬਸ ਕੋਈ ਨਾ।
ਉਹ ਮੰਨਿਆ ਕਰੋ, ਆਜੋ, ਖੜੇ ਹੋ ਤੁਸੀਂ, ਆਜੋ ਆਜੋ ਆਜੋ, ਉੱਠੋ।
ਜੀਵਨ, ਮੈਂ ਕੋਈ ਗੱਲ ਨਹੀਂ, ਤੁਸੀਂ ਖਾਓ, ਕੋਈ ਨਾ।
ਉਹ ਨਹੀਂ ਨਹੀਂ, ਉੱਠੋ, ਆਜੋ ਆਜੋ ਆਜੋ। ਓਏ ਆਜੋ ਯਾਰ, ਆਜੋ, ਬੈਠੋ ਬੈਠੋ ਬੈਠੋ, ਆਜੋ।
ਜੀਵਨ।
ਕੀ ਖਾਓਗੇ?
ਉਹ ਬਾਰ-ਬਾਰ ਤੁਸੀਂ ਕੀ ਦੇਖਦੇ ਹੋ ਉਧਰ? ਉਹ ਯਾਰ, ਜਦੋਂ ਦੇ ਮਿਲੇ ਆ ਤੂੰ ਬਾਹਰ ਹੀ ਵੇਖੀ ਜਾਂਦੀ। ਦੱਸ ਤੂੰ ਕੀ ਖਾਣਾ ਹੈ? ਉਹ ਦੱਸ ਕੀ ਖਾਣਾ ਤੂੰ? ਇਹ ਚੋਂ ਚੱਕ।
ਨਹੀਂ ਨਹੀਂ ਜੀਵਨ, ਕੁਛ ਨਹੀਂ ਖਾਣਾ ਮੈਂ, ਕੋਈ ਗੱਲ ਨਹੀਂ।
ਉਹ ਤੂੰ ਖਾ ਲਾ।
ਨਹੀਂ, ਬਸ।
ਕਾਲਜ ਦੀ ਕੰਟੀਨ ਦੇ ਵਿੱਚ ਤਾਂ ਤੂੰ ਐਡੇ ਐਡੇ ਪਰੌਠੇ ਵੀ ਆਰਡਰ ਦੇ ਦਿੰਦੀ ਸੀ, ਹੈ? ਹੁਣ ਤੇ ਤੂੰ ਇੱਥੇ ਕੁਝ ਖਾਧਾ ਨਹੀਂ ਜਾਂਦਾ।
ਨਹੀਂ, ਤੁਸੀਂ ਆਪੇ ਦੇਖੋ ਆਹ ਕੀ ਖਾਣਾ।
ਬਾਈ ਜੀ।
ਹਾਂ ਭਾਬੀ।
ਅੱਜ ਨਿੰਦਰ ਦੇ ਆਉਣ ਦੀ ਖੁਸ਼ੀ 'ਚ ਨਾ ਮੈਂ ਤੁਹਾਡੇ ਹੱਥੋਂ ਪੀਜ਼ਾ ਖਾਣਾ।
ਤੇ ਪੀਜ਼ਾ ਆਪਾਂ ਭਾਬੀ ਮੁੜਦੇ ਵੀ ਖਾ ਲੈਂਦੇ, ਨਾਲੇ ਨਿੰਦਰ ਖਾ ਲੈਂਦੀ ਨਾਲ।
ਲੈ ਬਾਈ, ਤੁਹਾਨੂੰ ਪਤਾ ਤਾਂ ਹੈਗਾ ਚੰਗਾ ਭਲਾ ਵੀ ਨਿੰਦਰ ਭੈਣ ਨੂੰ ਤਾਂ ਗੁਲਾਬ ਜਾਮਣਾ ਪਸੰਦ ਆ ਤੇ ਮੈਨੂੰ ਪੀਜ਼ਾ।
ਅੱਛਾ ਅੱਛਾ।
ਖਵਾਓ ਫਿਰ ਅੱਜ।
ਚੱਲ ਠੀਕ ਆ, ਕੋਈ ਨਹੀਂ, ਖਵਾ ਦਿੰਨੇ ਆ। ਲੈ ਤੇਰੀ ਕਿਸਮਤ ਤੇਜ਼ ਆ, ਆਵੇ ਇੱਕ ਰੈਸਟੋਰੈਂਟ ਆ ਗਿਆ।
ਹਾਂ।
ਆ ਜੈਕਸ ਵਾਲਿਆਂ ਦਾ, ਇਹਨਾਂ ਦਾ ਪੀਜ਼ਾ ਬਹੁਤ ਵਧੀਆ ਹੁੰਦਾ। ਚੱਲ ਆਪਾਂ ਖਾ।
ਠੀਕ ਹੈ ਭਾਜੀ, ਰੋਕੋ ਫਿਰ ਗੱਡੀ।
ਠੀਕ ਆ। ਆ ਗਿਆ ਜੈਕਸ ਪੀਜ਼ਾ ਕੈਫੇ, ਇੱਥੋਂ ਖਵਾਉਣੇ ਤੈਨੂੰ ਪੀਜ਼ਾ। ਮੈਂ ਤੇਰੇ ਲਈ ਗਰਮ ਗਰਮ ਪੀਜ਼ਾ ਲੈ ਕੇ ਆਉਣਾ। ਪੈਕ ਕਰ ਦੇ। ਓ ਯਾਰ, ਐਕਸਟਰਾ ਸੌਸ ਪਾ ਦੀ।
ਆ ਗਏ ਤੁਸੀਂ?
ਤੂੰ ਇੱਥੇ ਕੀ ਕਰ ਰਹੀ ਆ?
ਮੈਂ ਤੁਹਾਡਾ
ਇਹ ਕੌਣ ਆ? ਅੱਛਾ, ਇਹਨਾਂ ਕੰਮਾਂ ਕਰਕੇ ਆਜ਼ਾਦੀ ਭਾਲਦੀ ਤੂੰ। ਅਸਲ ਦੇ ਵਿੱਚ ਤੂੰ ਵਸਣਾ ਚਾਹੁੰਦੀ ਨਹੀਂ ਗੀ।
ਭਾਜੀ, ਮੇਰੀ ਗੱਲ ਤਾਂ ਸੁਣੋ।
ਕੀ ਗੱਲ ਸੁਣਾ ਤੇਰੀ ਕਾਕਾ? ਤੇਰੀ ਕੋਈ ਗੱਲ ਨਹੀਂ ਸਾਡੇ ਵਿੱਚ ਬਣਦੀ। ਤੂੰ ਵਸਣਾ ਚਾਹੁੰਦੀ ਨਹੀਂ ਗੀ, ਮਸਲਾ ਇੱਥੇ ਹੀ ਆ।
ਭਾਜੀ, ਮੇਰੀ ਗੱਲ ਤਾਂ ਸੁਣੋ।
ਕੀ ਗੱਲ ਸੁਣਾ ਤੇਰੀ ਕਾਕਾ? ਚੱਲ, ਮੈਂ ਸਭ ਜਾਣਦਾ, ਗੈਟ ਆਊਟ।
ਮੇਰੀ ਇੱਕ ਵਾਰੀ ਗੱਲ ਤਾਂ ਸੁਣੋ।
ਕੀ ਗੱਲ ਸੁਣਾ ਤੇਰੀ? ਚੱਲ ਬਾਹਰ ਇੱਥੋਂ, ਮੈਂ ਸਭ ਜਾਣਦਾ, ਚੱਲ ਬਾਹਰ ਇੱਥੋਂ। ਨਾ ਤੂੰ ਮੇਰਾ ਫੋਨ ਚੱਕਿਆ, ਨਾ ਤੂੰ ਮੈਨੂੰ ਫੋਨ ਕੀਤਾ।
ਭਾਜੀ ਆਏ ਨਹੀਂ ਹਲੇ ਤੱਕ, ਇੰਨਾ ਟਾਈਮ ਲਾਤਾ ਪੀਜੇ ਨੂੰ। ਮੈਂ ਦੇਖ ਕੇ ਆਉਣੀ ਆ।
ਕੀ ਪਤਾ ਕੀ ਪਤਾ ਤੁਸੀਂ ਕੀ ਕਰਦੇ ਫਿਰਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੈਂ ਦੇਖ ਕੇ ਆਉਣੀ ਆ।
ਇਹ ਨਾ ਵਸਣ ਵਾਲੀਆਂ ਜਨਾਨੀਆਂ ਦੇ ਲੱਛਣ ਨਹੀਂ ਹੁੰਦੇ। ਇਹ ਬੰਦੇ ਨਾਲ ਬੈਠੀ ਇੱਥੇ। ਹਾਂ, ਮੈਂ ਆਪ ਵੇਖਿਆ ਬੰਦੇ ਨਾਲ ਫੜਿਆ ਨੂੰ ਇੱਥੇ।
ਨਿੰਦਰ।
ਕਿੰਦਰ।
ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੀ ਨੂੰ? ਮੈਂ ਤੇਰਾ ਘਰ ਵਸਾਉਂਦੀ ਫਿਰਦੀ ਆ, ਤੂੰ ਆਪਦਾ ਘਰ ਖੁਦ ਉਜਾੜਦੀ ਫਿਰਦੀ ਆ। ਚੱਲ ਬੀਬੀ ਦੇ ਘਰੇ, ਮੈਂ ਕਰਦੀ ਆ ਗੱਲ। ਤੂੰ ਚੱਲ ਬਾਈ ਮੇਰੇ ਨਾਲ।
ਕਿੰਦਰ, ਕਿੰਦਰ।
ਰੰਗੇ ਹੱਥੀਂ ਫੜਿਆ। ਮੈਂ ਸੋਚ ਵੀ ਨਹੀਂ ਸਕਦਾ ਸੀ ਉਹ ਆਪਣਾ ਰੰਗ ਐਂ ਬਦਲੂ। ਇੰਨੀ ਛੇਤੀ ਤਾਂ ਗਿਰਗਟ ਵੀ ਰੰਗ ਨਹੀਂ ਬਦਲਦਾ। ਅੰਬਰਾਂ ਤੋਂ ਟੁੱਟਿਆ ਤਾਰਾ ਭਾਵੇਂ ਅੰਬਰਾਂ ਨਾਲ ਜੁੜ ਜੇ, ਪਰ ਇਹ ਰਿਸ਼ਤਾ ਹੁਣ ਨਹੀਂ ਜੁੜੂਗਾ। ਕੀ ਮਿਲਿਆ ਮੈਨੂੰ, ਕੀ ਮਿਲਿਆ ਇੰਨੇ ਪਿਆਰ ਤੇ ਵਫਾਦਾਰੀ ਮਗਰੋਂ? ਹੁਣ ਨਹੀਂ, ਹੁਣ ਮੈਂ ਉਹ ਜਨਾਨੀ ਨਹੀਂ ਰੱਖਣੀ।
ਹੈਲੋ।
ਜੀਵਨ।
ਹਾਂਜੀ, ਕੌਣ?
ਮੈਂ ਕਿੰਦਰ ਗੱਲ ਕਰ ਰਹੀ ਹਾਂ।
ਕਿੰਦਰ ਕੌਣ?
ਪਛਾਣਿਆ ਨਹੀਂ ਤੁਹਾਨੂੰ ਜੀ।
ਨਿੰਦਰ ਦੀ ਭੈਣ ਕਿੰਦਰ।
ਨਿੰਦਰ, ਅੱਛਾ ਅੱਛਾ, ਹਾਂ ਨਿੰਦਰ ਕਿਵੇਂ ਆ? ਕਿੱਥੇ ਆ ਹੁਣ ਉਹ? ਠੀਕ ਠਾਕ ਆ?
ਠੀਕ ਨਹੀਂ ਹੈਗੀ ਨਿੰਦਰ।
ਠੀਕ ਨਹੀਂ ਹੈਗੀ? ਕਿਉਂ, ਕੀ ਹੋਇਆ?
ਤੈਨੂੰ ਤਾਂ ਪਤਾ ਨਾ, ਤੁਸੀਂ ਤਾਂ ਹਰੇਕ ਗੱਲ ਸ਼ੇਅਰ ਕਰ ਲੈਂਦੇ ਸੀ ਕਾਲਜ ਟਾਈਮ ਇੱਕ ਦੂਜੇ ਨਾਲ, ਪਰ ਹੁਣ ਵੀ ਤੈਨੂੰ ਉਹਦਾ ਦੁੱਖ ਵੰਡਾਉਣਾ ਪੈਣਾ। ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਕਿ ਦੋਨਾਂ ਜੀਆਂ 'ਚ ਕੀ ਪ੍ਰੋਬਲਮ ਆ ਗਈ। ਦੋਨੇ ਜੀ ਲੜਦੇ ਰਹਿੰਦੇ ਆ, ਤਲਾਕ ਦੀਆਂ ਗੱਲਾਂ ਕਰਦੇ ਆ। ਛੋਟਾ ਬੱਚਾ 11 ਸਾਲ ਦਾ, ਉਹਦੇ ਬਾਰੇ ਨਹੀਂ ਕੋਈ ਸੋਚਦਾ। ਮੈਨੂੰ ਤਾਂ ਉਹਨਾਂ ਬਾਰੇ ਬਹੁਤ ਜ਼ਿਆਦਾ ਫਿਕਰ ਹੁੰਦੀ ਆ। ਤੂੰ ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦੇ।
ਹਾਂਜੀ, ਦੱਸੋ।